ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਅਸੀਂ ਨਿਕਲੇ ਹੋਏ ਸੀ ਫੀਲਡ ਕਰਨ, ਆਪਣੇ ਜ਼ਿਮੀਂਦਾਰ ਜ਼ਿਮੀਂਦਾਰ ਭਰਾਵਾਂ ਨੂੰ ਮਿਲਣ। ਤੇ ਆਪਣਾ ਥੋੜਾ ਜਿਹਾ ਏਰੀਆ ਬਾਈ ਇੱਧਰ ਸਬਜ਼ੀ ਵਾਲਾ ਵੀ ਹੈਗਾ, ਗੋਭੀ ਵੀ ਬੀਜੀ ਹੋਈ ਆ, ਬੰਦ ਗੋਭੀ ਵੀ ਆ ਤੇ ਗਾਜਰਾਂ ਇੱਧਰ ਆਪਣੇ ਏਰੀਏ 'ਚ ਕਾਫੀ ਬੀਜੀ ਹੋਈਆਂ ਨੇ। ਇਸ ਕਰਕੇ ਆਪਾਂ ਇੱਧਰ ਫੀਲਡ 'ਚ ਨਿਕਲੇ ਸੀਗੇ ਤੇ ਜ਼ਿਮੀਂਦਾਰ ਭਰਾਵਾਂ ਨੂੰ ਮਿਲਣ ਨਿਕਲੇ ਸੀਗੇ ਵੀ ਕਿਸੇ ਨੂੰ ਵੀ ਜੇ ਅੱਜ ਕੱਲ੍ਹ ਲੇਬਰ ਦੀ ਬਹੁਤ ਸਮੱਸਿਆ ਆਉਂਦੀ ਆ ਬਾਈ ਜੀ, ਗੋਭੀ ਵੀ ਨਹੀਂ ਗੁੱਡ ਹੋ ਰਹੀ, ਗਾਜਰ ਵੀ ਨਹੀਂ ਗੁੱਡ ਹੋ ਰਹੀ। ਇਸ ਕਰਕੇ ਆਪਣਾ ਜਿਹੜਾ ਬੀ ਸੀ ਐਸ ਦਾ ਪ੍ਰੋਡਕਟ ਆਉਂਦੇ ਨੇ ਰੂਟਾਵੇਟਰ ਜੀ, ਤੇ ਛੋਟੇ ਹੱਥ ਨਾਲ ਚੱਲਣ ਵਾਲੇ, ਉਹਦੇ ਨਾਲ ਆਪਾਂ ਗੰਨਾ ਵੀ ਗੁੱਡ ਸਕਦੇ ਆ। ਸਬਜ਼ੀਆਂ ਸੁਬਜ਼ੀਆਂ ਬਾਰੇ ਜਾਣੀ ਕਿ ਬਹੁਤ ਬੈਸਟ ਆ, ਉਹਦੇ ਬਾਰੇ ਜਾਣਕਾਰੀ ਦੇਣ ਨਿਕਲੇ ਸੀ। ਤੇ ਸਵੇਰ ਦੇ ਨਿਕਲੇ ਹੋਏ ਆ ਸਾਢੇ ਨੌ ਦਸ ਵਜੇ ਦੇ, ਤੇ ਦੋ ਤਿੰਨ ਵੱਜ ਗਏ ਆ ਹੁਣ। ਤੇ ਰਸਤੇ 'ਚ ਬੰਦਾ ਕਹਿੰਦਾ ਭੁੱਖ ਲੱਗੀ ਆ, ਤੇ ਇਹਨੇ ਵੀ ਕਾਟ ਵਾਂਗੂ ਗਾਜਰਾਂ ਪੱਟ ਲਈਆਂ ਤੇ ਗਾਜਰਾਂ ਖਾਣ ਲੱਗੇ ਹੋਏ ਆ।
ਗਾਜਰਾਂ ਪੱਟੀਆਂ ਸੀ।
ਕਹਿੰਦਾ ਵੀ ਇਹਦੇ ਵਿੱਚ ਵਿਟਾਮਿਨ ਵਟੂਮਨ ਦੇ ਖਾਸੇ ਹੁੰਦੇ ਆ ਹਨਾ, ਤੇ ਵਿਟਾਮਿਨ ਖਾ ਲਈ ਆ ਦੇਖੋ।
ਹਾਂ, ਹੁੰਦੇ ਆ। ਗਾਜਰਾਂ ਵਧੀਆ ਹੁੰਦੀ ਹੈ, ਲੀਵਰ ਨੂੰ ਸਾਫ਼ ਰਹਿੰਦੀ ਨਾਲੇ।
ਤੇ ਗਾਜਰਾਂ ਬਹੁਤ ਵਧੀਆ ਦੇਖੋ, ਐਡੜੀਆਂ ਗਾਜਰਾਂ ਹੁਣ ਇਸ ਟਾਈਮ ਹੋ ਗਈਆਂ। ਕਿੰਨੀ ਤਰੀਕ ਅੱਜ? ਗਿਆਰ੍ਹਵਾਂ ਮਹੀਨਾ ਚੱਲ ਰਿਹਾ, ਬਾਰ੍ਹਵਾਂ ਮਹੀਨਾ, ਗਿਆਰ੍ਹਵਾਂ ਚੱਲਦਾ ਹੀ, ਯਾਨੀ ਬਾਰ੍ਹਵੇਂ ਦਾ, ਹਾਂ ਉਨੱਤੀ ਤਰੀਕ ਆ, ਬਾਰ੍ਹਵਾਂ ਸਟਾਰਟ ਹੀ ਹੋ ਗਿਆ।
ਗਿਆਰਵਾਂ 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 ਉਨੱਤੀ ਤਰੀਕ ਅੱਜ।
ਤੇ ਆਹ ਦੇਖੋ ਏਡੀ ਏਡੀ ਗਾਜਰ ਯਾਨੀ ਕਿ ਹੋ ਗਈ ਇੱਧਰ ਸਾਡੇ ਏਰੀਏ 'ਚ, ਮਾਛੀਵਾੜਾ ਸਾਹਿਬ ਏਰੀਏ ਦੇ ਵਿੱਚ ਐਡੀ ਐਡੀ ਗਾਜਰ ਹੋ ਗਈ। ਤੇ ਗਾਜਰਾਂ ਬਹੁਤ ਮਿੱਠੀਆਂ ਨੇ, ਸਵਾਦ ਨੇ। ਤੇ ਬਾਕੀ ਨਜ਼ਾਰੇ, ਭੁੱਖ ਲੱਗੀ ਹੋਈ ਸੀ ਬਹੁਤ, ਤੇ ਬਾਈ ਹੁਣੀ ਖੇਤ 'ਚ ਪਾਣੀ ਲਾ ਰਹੇ ਸੀ। ਅਸੀਂ ਕਿਹਾ ਬਾਈ ਜੀ ਬਾਈ ਗਾਜਰ ਪੱਟਣੀ ਹੈ, ਕਹਿੰਦਾ ਬਾਈ ਜਿੰਨੀਆਂ ਮਰਜ਼ੀ ਪੱਟ ਕੇ ਖਾ ਲਓ। ਤੇ ਬਹੁਤ ਵਧੀਆ ਸੀ ਬਾਈ ਵੀ, ਤੇ ਬਾਈ ਨੂੰ ਵੀ ਆਪਾਂ ਡੈਮੋ ਦੇਣਾ ਮਸ਼ੀਨ ਦਾ। ਤੇ ਫਿਲਹਾਲ ਪਹਿਲਾਂ ਹੁਣ ਅਸੀਂ ਗਾਜਰਾਂ ਖਾ ਲਈਏ। ਲਓ ਬਾਈ ਸ਼ਾਮ ਨੂੰ ਆ ਗਏ ਦੁਕਾਨ ਤੇ, ਫੀਲਡ ਫੂਲਡ ਕਰਕੇ, ਤੇ ਇੱਧਰ ਚੱਲ ਰਿਹਾ ਬੇਲਰ ਦਾ ਸਰਵਿਸ ਹੋਣੇ ਵਾਲੀ ਆ, ਤੇ ਕਰਨ ਲੱਗਿਆ ਰੂਟਾਵੇਟਰ ਤੇ ਪ੍ਰਾਈਮਰ। ਤੇ ਖਾਸ ਦਰਸ਼ਕਾਂ ਦੀ ਮੰਗ ਤੇ ਆਪਾਂ ਲੈ ਕੇ ਆਏ ਆ ਲਕਸ਼ ਪੇਂਟਰ ਪੁਆਤ ਪਿੰਡ ਵਾਲੇ ਨੂੰ, ਤੇ ਪੂਰੀ ਫਾਰਮਲ ਫਾਰਮਲ ਡਰੈਸ ਦੇ ਵਿੱਚ ਇਹ ਪੇਂਟ ਕਰਨ ਆਉਂਦਾ ਵਾ।
ਹੋਰ ਪਾਵਾਂ ਪਾਣੀ?
ਟੱਕਣੇ ਦਾ
ਹਜੇ ਬੈਲਟ ਨਹੀਂ ਲਾਈ ਹੋਈ ਲਕਸ਼ ਬਾਈ,
ਉਹ ਡੱਬੇ 'ਚ ਪਏ ਜਿੱਥੇ ਲਿਆ ਪਿਆ ਹੈਂ, ਰੱਸੀ ਬੰਦ
ਪਹਿਲੀ ਬਹੁਤ ਟਾਇਟ ਆ, ਲੱਕ ਭਾਰੀ ਆ।
ਜੇ ਕਦੇ ਬੈਲਟ ਲਾ ਲੈਂਦਾ ਤਾਂ ਵਿਆਹ ਵਾਲਾ ਮਾਹੌਲ ਬਣ ਜਾਣਾ ਸੀ। ਆਹ ਲਾ ਚੇਪੀ ਚੇਪੀ ਲਾ। ਲਓ ਜੀ ਸ਼ਾਈਨਿੰਗ ਪੂਰੀ ਚਮਕਾਤਾ, ਰੀਝਾਂ ਲਾਤੀਆਂ ਮਾਊ ਹੈ ਬਾਈ ਹੈ,
ਰੀਝਾਂ ਵੀਰੇ ਰੀਝਾਂ। ਹਾਂ ਬਾਈ ਪੂਰੀਆਂ।
ਬਸ ਆਂ ਚਮਕਦੀ ਦਾ ਨਸ਼ਾ ਹੀ ਚੜੀ ਜਾਂਦਾ।
ਬਸ।
ਬਸ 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 ਬਣ ਗਈ ਗੱਲ।
ਲੈ ਪੇਂਟਰ ਸਾਹਿਬ ਦੀ ਵੀਡੀਓ
ਹਾਂ ਆਹਾ ਹਾ ਹਾ, ਉਹ ਬੇਲਰ ਢੱਕ ਦੋ।
ਓਏ ਉਧਰ ਬੇਲਰ ਢੱਕ ਦੋ।
ਆਹ ਦੇਖੋ ਵਧੀਆ ਬਣਦੀ ਗੱਲਬਾਤ ਪੂਰੀ ਐਨ। ਆਹਾ ਕਾਮਯਾਬ ਆ ਬਾਈ ਪੇਂਟਰ ਸਾਹਿਬ। ਅੱਗੇ ਭਿੰਦਾ ਪੇਂਟਰ ਏੜੀਆ ਹੁੰਦਾ ਸੀਗਾ, ਹੁਣ ਲਕਸ਼ ਪੇਂਟਰ ਪਵਾਤ ਕਰ ਦੇਣਾ ਸੀ।
ਕੈਮਰਾਮੈਨ ਤੇ ਦੇਖ ਲਓ।
ਲਕਸ਼ ਫੱਟੇ ਫੱਟੇ ਤੇ। ਹਾਂ ਹਾਂ ਹਾਂ। ਓ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪੱਲੀ ਤਾਂ ਦੇ ਦਿਓ ਇਹਦੇ ਉੱਤੇ ਨਵੇਂ ਆ ਤੇ।
ਉਧਰ ਪਈ ਆ ਪੱਲੀ। ਆ ਪੱਲੀ ਛੱਡ ਪੁੱਤ ਮਾੜੀ।
ਹੈ ਕੀ ਕਹਿਣਾ ਵਾ ਤੂੰ?
ਰਹਿਣ ਦੇ ਰਹਿਣ ਦੇ, ਆ ਪੱਲੀ ਛੱਡ ਦੇ।
ਪੱਲੀ ਛੱਡ ਦੇ ਯਾਰ। ਲਕਸ਼ ਗੂੜਾ ਗੂੜਾ ਕਰਕੇ ਵੇਰਾ ਦੇ ਆ, ਪੂਰੀ ਪੂਰੀ ਗੱਲਬਾਤ ਬਣ ਗਈ।
ਨਾ ਤੂੰ ਹੱਥ ਨਾਲ ਲਾਈ, ਹੱਥ ਨਾਲ ਲਾਈ, ਮੈਂ ਆਪੇ, ਤੂੰ ਟੈਨਸ਼ਨ ਨਾ ਲੈ।
ਪ੍ਰਾਈਮਰ ਫਿਰ ਹਜੇ ਭਾਈ ਇਹਦੇ ਪ੍ਰਾਈਮਰ ਫੇਰਨ ਲੱਗੇ ਹੋਏ ਆ। ਪ੍ਰਾਈਮਰ ਤੋਂ ਬਾਅਦ ਅਸੀਂ ਆ ਸ਼ਕਤੀਮਾਨ ਵਾਲਾ ਰੰਗ ਫੇਰਨਾ। ਪਹਿਲਾਂ ਨੂੰ ਐਨ ਚੰਗੀ ਤਰ੍ਹਾਂ ਦੇਖੋ ਰੀਝ ਨਾਲ ਰਗੜਿਆ ਹੋਇਆ, ਕੋਈ ਐ ਮਤਲਬ ਦੂਆ ਕੰਮ ਨਹੀਂ ਕਰਨਾ। ਪਾ ਇਹਦੇ ਉੱਤੇ, ਚੱਲ ਪਾ।
ਕੋਈ ਗੱਲ
ਹਾਂ,
ਥੋੜੇ
ਪ੍ਰੈਸ਼ਰ ਨਹੀਂ ਵਧਿਆ ਹੈਗਾ ਯਾਰ।
ਥੋੜਾ ਜਿਹਾ ਬੱਦ ਕਰ ਦੇ,
ਜੌਂਡੀਅਰ ਰੋਟਾਵੇਟਰ
ਉਹਦੇ ਉੱਤੇ ਰੰਗ ਮਾਰਦਾ ਪਤਾ ਹਵਾ ਜਿਹੜਾ ਕਿ ਪਤਾ ਲੱਗਣਾ।
ਨੇੜੇ ਲਾ ਥੋੜਾ ਜਿਹਾ। ਲਕਸ਼ ਲਕਸ਼ ਨੇੜੇ ਲਾ ਗੰਨ ਨੂੰ ਥੋੜਾ ਜਿਹਾ।
ਤੇ ਕਲਿੱਪਾਂ ਲੱਗ ਗਈਆਂ ਮੇਰੇ। ਜੌਂਡੀਅਰ ਬਣ ਗਿਆ ਨਾ।
ਜੌਂਡੀਅਰ ਸ਼ਕਤੀ ਸ਼ਕਤੀਮਾਨ ਜੌਂਡੀਅਰ ਬਣਾ ਦੇਣਾ ਬਾਈ ਆਪਾਂ। ਲਓ ਵੀ, ਜੇ ਕਿਸੇ ਜੌਂਡੀਅਰ ਟਰੈਕਟਰ ਵਾਲੇ ਨੇ ਬਾਈ ਰੂਟਾਵੇਟਰ ਲੈਣਾ ਹੋਇਆ ਤਾਂ ਸਾਨੂੰ ਦੱਸ ਦਿਓ, ਅਸੀਂ ਇਦਾਂ ਹਰੇ ਰੰਗ 'ਚ ਹੀ ਦੇ ਦਾਂਗੇ। ਸ਼ਕਤੀਮਾਨ ਦਾ ਰੂਟਾਵੇਟਰ ਹੈਗਾ, ਜੌਂਡੀਅਰ ਵਾਲਾ ਹੀ ਰੰਗ ਆ ਜਮਾਂ ਹੀ, ਹਨਾ।
ਯਾਰ ਸਾਲੇ ਪੱਤੇ ਨਹੀਂ ਖਲੇਕੜੇ।
ਲਓ ਜੀ, ਦੇਖੋ ਜੀ, ਪੂਰੀ ਵਧੀਆ ਕੁਆਲਿਟੀ ਦਾ ਪੇਂਟ ਹੋ ਰਿਹਾ ਹੈ ਜੀ। ਜੇ ਕਿਸੇ ਨੇ ਜੌਂਡੀਅਰ ਟਰੈਕਟਰ ਨੂੰ ਲੈਣਾ ਹੋਇਆ ਬਾਈ, ਅਸੀਂ ਦੇ ਸਕਦੇ ਏਦਾਂ ਹਰੇ ਰੰਗ ਦਾ। ਆਹ ਦੇਖੋ, ਐਨ ਪ੍ਰੋਪਰ ਵਧੀਆ, ਦੇਖੋ ਚਮਕ ਵੀ ਪੂਰੀ ਆ ਰਹੀ ਹੈ ਜੀ ਹਰੇ ਰੰਗ ਬਿਲਕੁਲ। ਤੇ ਬਿਲਕੁਲ ਬਾਈ ਚਮਕਾ ਕੇ ਤੁਹਾਨੂੰ ਪਤਾ ਐਨ ਸਾਫ਼ ਕਰਕੇ ਆਪਾਂ ਕਰਿਆ ਜੀ। ਆ ਦੇਖੋ, ਤੇ ਕੰਮ ਵੀ ਪੂਰਾ ਹੋਇਆ ਰੂਟਾਵੇਟਰ ਦਾ ਪੂਰਾ ਪ੍ਰੋਪਰ। ਨਕਸ਼ਾ
ਆ ਕੇ ਆਈ ਵੀ ਆਹ ਰਗੜਦੀ।
ਆਹਾ ਲੈ ਵੀ ਨਜ਼ਾਰਾ ਲਿਆਂਦਾ ਪਿਆ ਪੇਂਟਰ ਸਾਹਿਬ ਨੇ। ਲਓ ਜੀ, ਪੇਂਟ ਦਾ ਕੰਮ ਚੱਲ ਰਿਹਾ ਜੀ। ਆ ਦੇਖੋ, ਦੇਖੋ ਕਿਆ ਸ਼ਾਈਨਿੰਗ ਆਈ ਆ ਰੂਟਾਵੇਟਰ ਦੀ ਜੀ। ਪੂਰਾ ਬਾਈ ਤਸੱਲੀ ਨਾਲ ਅਸੀਂ ਰੀਝ ਨਾਲ ਇਹਨੂੰ ਰਗੜ ਕੇ ਗ੍ਰਾਈਂਡਰ ਨਾਲ, ਫੇਰ ਇਹਨੂੰ ਬਾਈ ਹਜੇ ਪ੍ਰਾਈਮਰ ਮਾਰਿਆ ਹਰੇ ਰੰਗ ਦਾ ਵਾ। ਜੌਂਡੀਅਰ ਰੂਟਾਵੇਟਰ ਨੂੰ ਤਾਂ ਲਕਸ਼ ਇਹੀ ਠੀਕ ਆ ਹਨਾ, ਜੇ ਜੌਂਡੀਅਰ ਵਾਲੇ ਟਰੈਕਟਰ ਨੇ ਲੈਣਾ। ਇਹਦੇ ਉੱਤੇ ਹਜੇ ਸੰਤਰੀ ਕਲਰ ਫਿਰਨਾ ਬਾਈ ਜੀ।
ਘਰ ਲਾ ਦਾਂਗੇ ਜੌਂਡੀਅਰ ਦੇ ਗਏ।
ਹਾਂ, ਜੌਂਡੀਅਰ ਦੇ ਪੀਲੇ ਰੰਗ ਦੇ ਸਟicker ਲਾ ਦਾਂਗੇ। ਦੇਖੋ ਸ਼ਾਈਨਿੰਗ ਦੇਖੋ ਰੰਗ ਦੀ। ਇਹ ਤੋਂ ਬਾਅਦ ਹੁਣ ਸੰਤਰੀ ਕਰਨਾ ਇਹਦੇ ਉੱਤੇ ਪ੍ਰਾਈਮਰ ਫੇਰ ਕੇ, ਤੇ ਬਲੇਡ ਨਵੇਂ ਪਾ ਕੇ ਬਾਈ ਐਨ ਨਵਾਂ ਬਣਾ ਕੇ ਦਵਾਂਗੇ। ਕਿਸੇ ਨੇ ਲੈਣਾ ਹੋਇਆ, ਰੀਜਨਲ ਇਹਦਾ ਕੰਮ ਕਰਿਆ ਹੈ ਜੀ, ਸਾਰਾ ਕੁਝ ਰੀਜਨਲ ਜੀ।
ਤੇ ਤੁਸੀਂ ਦੇਖੋ ਕੱਲਾ ਕੱਲਾ ਪਾਰਟ ਖੋਲ ਕੇ ਇਹਦਾ ਕਰਨਾ। ਦੇਖੋ ਆਹ ਦੇਖੋ ਘੋੜੀ, ਆਹ ਦੇਖੋ ਕੱਲਾ ਕੱਲਾ ਪਾਰਟ ਖੋਲ ਕੇ ਫੇਰ ਇਹਨੂੰ ਪੇਂਟ ਕਰ ਰਹੇ ਆ ਜੀ। ਦੇਖੋ
ਪੱਤੀ ਤੋਂ ਕਰਾਂਗੇ ਰੋਕ ਲਾ ਬਚਾ ਲਾ। ਮੈਂ ਪੱਤੀਆਂ ਨਹੀਂ ਆ ਥੱਲੇ ਮਾਰੇ ਬੱਲੇ ਦੇ। ਮੈਂ ਕਹਿੰਦਾ ਪੱਤੀ ਨਾਲੇ ਨਾਲ ਲਾਈ ਹੋਣੀ ਇਹਨੇ ਨਟ ਲਾ ਕੇ। ਉਹ ਸਾਲੇ ਇੰਨੀਆਂ ਨਹੀਂ ਲੱਗ ਲੱਗ ਟੰਗਣੀ ਆ।
ਨਹੀਂ ਨਹੀਂ ਨਾਲ ਨਾ ਲਾਦਾ, ਉਹ ਇਕੱਠੀਆਂ ਅਲੱਗ ਅਲੱਗ ਲੱਗੇ ਆ।
ਲੱਗ ਲੱਗ ਟੰਗਣੀ ਆ।
ਆਹ ਲਾ ਲਾ ਪਹਿਲਾਂ ਇਹਨੂੰ, ਲਾ ਲਾ ਪਹਿਲਾਂ। ਆਹ ਦੇਖੋ ਬਾਈ ਜੀ, ਹੁਣ ਤੁਸੀਂ
ਲਾ ਦੇ ਯਾਰ, ਐ ਬੰਨ ਦੂੰਗਾ।
ਮੇਰੀ ਤਾਂ ਤੂੰ ਬੰਨ। ਹਾਂ
ਪੱਤੀਆਂ ਦੀ ਦੇਖੋ ਐਦਾਂ ਰਗੜਾਈ ਹੋਈ ਹੈ, ਦੇਖੋ ਸ਼ਾਈਨਿੰਗ
ਆ ਖੋਲ ਕੇ ਦੀ ਉਹਨੂੰ ਸੁਖਦੀਪ ਕੱਪੜੇ ਨਾਲ ਲਵੇੜ ਲਈ ਤੂੰ ਯਾਰ।
ਲਾ ਇਹ ਨਾਲ ਨਾ ਕਰ ਯਾਰ, ਉਰੇ ਲਾ।
ਦੇਖੋ ਸ਼ੀਸ਼ੇ ਵਾਂਗੂ ਚਮਕਾਇਆ ਪਿਆ। ਉਦਾਂ ਹੀ ਇਹ ਰੂਟਾਵੇਟਰ ਸੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ।
ਉਹ ਬੰਨ ਦੇ ਬਸ, ਇੱਕ ਹੋਰ ਆ ਜਾਣੀ ਆ ਬਸ ਉਰੇ।
ਆ ਇੱਕ ਉਰੇ ਖੋਲ ਕੇ ਲਾ ਦੋ ਯਾਰ, ਆ ਖੋਲ ਇਹਨੂੰ ਚਮਕਾ ਦੋ।
ਆਹ ਦੇਖੋ ਐਦਾਂ ਹੀ ਸ਼ਾਈਨਿੰਗ ਮਾਰ ਕੇ ਫੇਰ ਉੱਤੇ ਪੂਰਾ ਪਾ ਕੇ ਫਿਰ ਆ ਪ੍ਰਾਈਮਰ ਫੇਰ ਰਿਹਾ, ਫੇਰ ਉੱਤੇ ਸੈਂਤਰੀ ਕਲਰ ਕਰਨਾ।
ਰਹਿਣ ਚ ਘੁੱਟ ਕੇ ਮਾਰ ਦੇ ਗੱਠ, ਖੋਲਣ
ਦੇਖੋ
ਉਹ ਹਿੱਲੀ ਜਾਂਦਾ ਬੜਾ।
ਨਾਲੋਂ ਵੱਢ ਲਾਂ।
ਤੂੰ ਟਾਪੇ ਟੁੱਪੇ ਲਾ ਕੇ ਫਿਰ ਤੂੰ ਪਰੇ ਕਰ ਕੰਮ। ਆ ਜਾ ਸੁਖਦੀਪ ਪੂਰੇ ਟੱਪ ਦੇ ਬਸ ਰਹਿਣ ਦੇ, ਬਸ ਬਸ ਹੋਇਆ ਉੱਪਰ।
ਤੇ ਰੰਗ ਸਾਡੇ ਕੋਲ ਪੂਰਾ ਯਾਨੀ ਕਿ ਸਾਰਾ ਸਿਸਟਮ ਹੈਗਾ। ਦੇਖੋ
ਮੈਂ ਰੁਕ ਜਾ, ਇੱਕ ਮਿੰਟ ਰੁਕ ਜਾ।
ਇੱਕ ਮਿੰਟ, ਇੱਕ ਮਿੰਟ ਕਰ ਜਾ ਬਸ। ਓਏ ਇੱਥੇ ਲਾ ਦੇ, ਫੜ ਲਾ ਤੱਕ ਲੋੜ ਹੀ ਨਹੀਂ।
ਰਹਿਣ ਟੰਗੀ ਰਹਿਣ ਦੇ, ਟੰਗੀ ਰਹਿਣ ਦੇ।
ਟੰਗੀ ਰਹਿਣ ਦੇ ਯਾਰ।
ਸਾਰਾ ਪੂਰੀ ਕਰਾਂ। ਉਹ ਆਓ ਨਾ ਜ਼ਿਆਦਾ ਯਾਰ।
ਯਾਰ ਘੁੰਮੀ ਜਾਣੀ ਆ ਆਪੇ।
ਬਸ ਬਸ ਬਸ
ਪੇਂਟਰ ਸਾਹਿਬ ਤਗੜੇ ਨੇ।
ਬਸ ਛੱਡ ਦੇ, ਕੋਈ ਨਾ, ਇਹਨੂੰ ਬੰਨ ਲੈਣ ਦੇ। ਬਾ ਹੋ ਜਾ ਪਰੇ ਇੱਥੇ ਖਿੱਚ ਕੇ ਪਿੱਛੇ ਹੋ ਜਾ, ਖਿੱਚ ਕੇ ਪਿੱਛੇ ਹੋ ਜਾ।
ਘੈਂਟ ਹੋਇਆ ਸੰਦਰ।
ਖਿੱਚ ਲੈ, ਹੋਰ ਖਿੱਚ ਥੋੜਾ। ਬਸ ਨਹੀਂ ਇੱਧਰੋਂ ਸਾਲੇ ਮੇਰੇ ਵੱਲੋਂ ਬਾਏ ਮੇਰੇ ਵੱਲੋਂ ਆ।
ਉਧਰੋਂ ਵਲ ਪੈਂਦਾ ਉਹ ਵਲ ਪੈਂਦਾ ਇੱਧਰੋਂ।
ਉਹ ਹਲਾਈ ਕਾਹਦੇ ਜਾਂਦੇ ਆ?
ਹਲਾਇਆ ਮੈਂ ਨਾ ਕਰੇਗਾ।
ਭੈਣ ਚੋ ਘੋੜਨ ਤੇ ਲੱਗੇ ਨਾਲ ਹੀ ਅਸੀਂ ਖੜਾ ਕੇ ਗਏ ਥੱਲੇ ਹਲਾਏ।
ਲਓ ਜੀ,
ਇਹ ਤਾਂ ਐ ਟੰਗ ਦੀਆਂ ਜਿਵੇਂ ਮੱਛੀਆਂ ਟੰਗੀਆਂ।
ਹਵਾ ਨਾਲ ਵੀ ਗਿੱਲੀ ਜਾਣੀ।
ਪੇਂਟਰ ਦੇ ਸਟਾਈਲ ਦੇਖ ਲੱਗ ਰਿਹਾ ਐ ਘੁੰਮਣਾ।
ਲਓ ਜੀ ਦੇਖੋ ਐਨ ਵਧੀਆ ਫਿਰ ਰਹੀ ਹੈ। ਦੇਖੋ ਜੀ ਪੇਂਟ
ਇਹ ਜਾ ਕੇ ਰੱਖ।
ਕੱਚੀ ਇਹ ਤਾਂ ਦਸ ਨਾ ਲਾ।
ਦੇਖੋ ਜੀ, ਦੇਖੋ ਐਨ ਵਧੀਆ ਫਿਰ ਰਿਹਾ। ਦੇਖੋ ਹਜੇ ਇਹਨੂੰ ਸੰਤਰੀ ਕਲਰ ਇਹਦੇ ਨਾਲ ਦਾ ਫੇਰਾਂਗੇ, ਫੇਰ ਚੈੱਕ ਕਰਿਓ। ਆ ਦੇਖੋ ਇਹ ਵੀ ਤਿਆਰ ਕਰਿਆ ਪਿਆ, ਦੇਖੋ ਜੀ ਪ੍ਰੋਪਰ ਰੰਗ ਕਰਕੇ। ਇਹ ਵੀ ਪੁਰਾਣਾ ਹੀ ਆ ਤੇ ਬਿਲਕੁਲ ਪੱਤੀਆਂ ਪੁੱਤੀਆਂ ਨਵੀਆਂ ਪਾ ਕੇ ਸਾਰਾ ਕੁਝ ਓਕੇ ਕਰਕੇ ਦੇਵਾਂਗੇ ਜੀ।
ਬਸ ਉਹ ਪਿੱਛੇ ਹੋ ਗਿਆ। ਉਹ ਉਹ ਆ ਇਹਦੇ ਵਿੱਚ ਛੱਡਦੀ ਨੇ ਆਪਣੇ।
ਦੇਖੋ ਜੀ ਐਨ ਚਮਕਦੀਆਂ ਸੀਗੀਆਂ, ਦੇਖੋ ਸਾਰਾ ਪ੍ਰੋਪਰ ਫਿਰ ਗਿਆ ਜੀ।
ਤੇ ਆਹ ਦੇਖੋ, ਇਹਦਾ ਰੰਗ ਸੀ ਥੱਲੇ ਦੇਖੋ, ਆਹ ਚੀਜ਼ ਸੀਗਾ। ਹੁਣ ਇਹਦੇ ਆ ਬਲੇਡ ਖੋਲ ਰਹੇ ਆ, ਸਾਰਾ ਬਲੇਡ ਖੋਲ ਕੇ ਇਹਨੂੰ ਚੰਗੀ ਤਰ੍ਹਾਂ ਰਗੜ ਕੇ, ਫੱਟੇ ਨੂੰ ਵੀ ਚੰਗੀ ਤਰ੍ਹਾਂ ਰਗੜ ਕੇ, ਐਨ ਥੱਲੇ ਚੰਗੀ ਤਰ੍ਹਾਂ ਪ੍ਰਾਈਮਰ ਮਾਰ ਕੇ ਫੇਰ ਇਹਨੂੰ ਰੰਗ ਕਰਾਂਗੇ ਜੀ। ਫੇਰ ਪ੍ਰੋਪਰ ਰੰਗ ਕਰਾਂਗੇ ਜੀ ਇਹਨੂੰ।
ਟੰਗ ਲਾ ਇਹਨੂੰ ਵੀ ਕਿਤੇ।
ਆ ਆ ਡੱਬਾ ਚੰਗੀ ਤਰ੍ਹਾਂ ਬੰਦ ਕਰਦੀ ਵੀ ਜੰਮੇ ਨਾ ਪ੍ਰਾਈਮਰ। ਆਹ ਵਾਲਾ ਸੱਟ ਮਾਰੇ ਦੇ ਉੱਤੇ।
ਹਾਂ, ਇਹਦੇ ਨਾਲ ਟੰਗ ਦੇ ਬਸ, ਐਂ ਟੰਗ ਦੇ।
ਲਓ ਜੀ, ਦੇਖੋ ਪੂਰੀ ਵਧੀਆ ਕੁਆਲਿਟੀ ਵਿੱਚ ਐਨ ਸ਼ੀਸ਼ੇ ਵਾਂਗੂ ਚਮਕਦਾ ਦੇਖੋ ਜੀ।
ਰੱਸੀ ਪਾੜ ਲੈ ਯਾਰ, ਉੱਥੋਂ ਪਾੜ ਲੈ। ਉਹ ਇੱਥੇ ਇੱਥੇ ਫਸਾ ਇੱਥੇ।